ਸਾਡੇ ਇਲਾਕੇ ਦੇ ਲੋਕਾਂ ਵੱਲੋਂ ਬਹੁਤ ਸਮਝਦਾਰੀ ਦੇ ਨਾਲ ਸਾਰਿਆਂ ਵੱਲੋਂ ਕੁਐਸਚਨ ਪੁੱਛੇ ਗਏ।
ਜੀ। ਜੀ।
ਉਹਨਾਂ ਨੇ ਉਹਨਾਂ ਦਾ ਬਹੁਤ ਗੋਲ ਮੋਲ ਮੋਲ ਜਵਾਬ ਬਣਾ ਕੇ ਕੰਪਨੀ ਨੇ ਪੇਸ਼ ਕੀਤਾ ਗਿਆ ਇਹਦੇ ਵਿੱਚ ਜੀ।
ਹੂੰ ਹੂੰ।
ਜਿਵੇਂ ਕਿ ਫੋਰ ਐਗਜ਼ਾਮਪਲ ਮੇਰਾ ਇੱਕ ਛੋਟਾ ਜਿਹਾ ਸਵਾਲ ਸੀਗਾ, ਜੋ ਜੋ ਉਹਨਾਂ ਨੇ ਉੱਥੇ ਝੂਠ ਬੋਲਿਆ, ਜਿਹੜੇ ਕੰਪਨੀ ਦੇ ਡਾਇਰੈਕਟਰ ਸੀਗੇ ਵਿਪਨ ਗੁਪਤਾ, ਉਹਨਾਂ ਨੇ ਉੱਥੇ ਪਬਲਿਕ ਹੀਅਰਿੰਗ ਦੇ ਵਿੱਚ ਝੂਠ ਬੋਲਿਆ ਕਿ ਸਾਡੇ ਕੋਲ ਦੋ ਸੌ ਕਿੱਲਾ ਜ਼ਮੀਨ ਦਾ ਹੈਗਾ ਪਾਣੀ ਨੂੰ ਛੱਡਣ ਲਈ, ਸੀਪੇਜ ਕਰਵਾਉਣ ਲਈ, ਕਿਉਂਕਿ ਉਹਨਾਂ ਨੂੰ ਹੋਰ ਕੋਈ ਹੱਲ ਮਿਲ ਨਹੀਂ ਰਿਹਾ ਸੀਗਾ।
ਜੀ। ਜੀ। ਜੀ।
ਉਹਨਾਂ ਦਾ ਕੋਈ ਇਹੋ ਜਿਹਾ ਪ੍ਰੋਜੈਕਟ ਦੇ ਵਿੱਚ ਰਿਕੁਆਇਰਡ ਲੈਂਡ ਹੀ ਨਹੀਂ ਹੈਗੀ ਹਾਲੇ ਤੱਕ ਜਿੱਥੇ ਉਹਨਾਂ ਨੇ ਇੱਕ ਦਿਨ ਦਾ ਸਵਾ ਕਰੋੜ ਲੀਟਰ ਪਾਣੀ ਛੱਡਣਾ ਹੈ ਜੀ।
ਇੱਕ ਦਿਨ ਦਾ ਸਵਾ ਕਰੋੜ ਲੀਟਰ ਜਿਹੜਾ ਪੋਲਿਊਟਿਡ ਪਾਣੀ, ਜਿਹੜਾ ਐਫਲੂਐਂਟ ਹੈ, ਉਹ ਸਿੱਟਣਾ ਉਹਨਾਂ ਨੇ
ਜਦੋਂ ਪੋਲਿਊਟਡ ਪਾਣੀ, ਹਾਂਜੀ, ਸਿੱਟਣਾ ਜੀ ਇੱਕ ਦਿਨ ਦਾ।
ਇੱਕ ਦਿਨ ਦਾ ਜੀ। ਤੇ ਉਹ ਕਿੱਥੇ ਸਿੱਟਣਾ ਉਹਨਾਂ ਨੇ?
ਹਾਂਜੀ, ਉਹ ਉਹੀ ਤਾਂ ਮੈਂ ਉਹਨਾਂ ਨੂੰ ਪੁੱਛਿਆ ਜੀ, ਕਹਿੰਦੇ ਸਾਡੇ ਕੋਲ ਦੋ ਸੌ ਕਿੱਲਾ ਹੈਗਾ, ਪਰ ਵੀਕ ਦੇ ਵਿੱਚ ਅਸੀਂ ਉਹਦੇ ਵੀ ਚੇਂਜ ਕਰਿਆ ਕਰਾਂਗੇ, ਜਿਹੜੀ ਇੱਕ ਹਫ਼ਤੇ ਬਾਅਦ ਅਸੀਂ ਪੰਜਾਹ ਪੰਜਾਹ ਕਿੱਲਿਆਂ ਦਾ ਬਣਾਵਾਂਗੇ, ਹਫ਼ਤੇ ਬਾਅਦ ਉਹਦਾ ਪਾਣੀ ਰੋਟੇਟ ਹੋਇਆ ਕਰੂਗਾ। ਉਹ ਬਹੁਤ ਝੂਠ ਬੋਲਿਆ ਜੀ ਉਹਨਾਂ ਨੇ।